10। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਠੀਕ ਹੋ? ਠੀਕ ਹੋ ਪੁੱਤ? ਓ ਭਾਈ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਖੁਸ਼ ਹੋ?
ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਹੋ ਗਈ ਹੈ।
ਹਾਂਜੀ, ਤੇ ਮੈਂ ਇਹਨਾਂ ਦੇ ਨਾਲ ਚਲੋ ਟਾਈਮ ਨਾਲ ਆਪਣੇ ਪਿਓ ਥੱਲੇ ਕਮਾਊਂਗਾ।
ਅੱਛਾ।
ਤੇ ਇਹਨਾਂ ਘਰ ਜਾਊਂਗਾ ਜੀ।
ਅੱਛਾ।
ਹਾਂਜੀ।
ਵੇਲੇ ਨਾਲ ਘਰ ਜਾਓਗੇ?
ਹਾਂਜੀ।
ਕਿ ਚਲਾ ਲੋਗੇ ਨਾ ਰੇਹੜੀ?
ਹਾਂਜੀ, ਹਾਂਜੀ।
ਮੈਂ ਉੱਪਰ ਨਾ ਆਹ ਵੀ ਲਵਾਤਾ ਵਾ, ਸਟੀਲ ਵੀ ਲਵਾਤਾ ਵਾ।
ਹਾਂਜੀ।
ਬਾਪੂ ਜੀ, ਹੁਣ ਤੁਸੀਂ ਕੰਮ ਕਰਨਾ ਵਾ।
ਹਾਂਜੀ।
ਤੇ ਆਪਣੀ ਧੀਆਂ ਨੂੰ ਪਾਲਣਾ ਵਾ।
ਹਾਂਜੀ।
ਇਹ ਤੁਹਾਡੀਆਂ ਧੀਆਂ ਹੀ ਨੇ।
ਧੀਆਂ ਜੀ, ਧੀਆਂ।
ਠੀਕ ਹੈ ਨਾ? ਇਹ ਤੁਹਾਡੀਆਂ ਧੀਆਂ ਹੀ ਨੇ।
ਮੈਂ ਬਾਬਾ ਜੀ, ਮੈਂ ਪਰਵਾਹ ਨਹੀਂ ਕੀਤੀ ਉਹਨਾਂ ਦੇ ਲੜ ਲਾ ਕੇ।
ਚਲੋ, ਤੁਸੀਂ ਮਹਾਰਾਜ ਦਾ ਨਾਮ ਜਪਣਾ, ਇੱਕ ਦਾੜ੍ਹਾ ਆਪਣਾ ਕੇਸ ਕਤਲ ਨਹੀਂ ਕਰਨੇ ਹੈਗੇ ਤੇ ਇਹਦੇ ਵੀ ਤੁਸੀਂ ਕੇਸ ਰੱਖਣੇ ਪੁੱਤ।
ਹਾਂਜੀ।
ਠੀਕ ਹੈ, ਇਹਨੂੰ ਤੂੰ ਮੋਨਾ ਨਹੀਂ ਕਰਨਾ ਹੈਗਾ।
ਨਾ ਜੀ।
ਆਹ ਤੇਰਾ ਛੋਟਾ ਵੀਰ ਹੈ ਨਾ, ਇਹਨੂੰ ਤੂੰ ਵੱਡਾ ਕਰਨਾ, ਗੁਰਸਿੱਖ ਬਣਾਉਣਾ ਵਾ। ਤੂੰ ਇੱਕ ਭੈਣ ਵੀ ਹੈ, ਤੂੰ ਇੱਕ ਧੀ ਵੀ ਹੈ, ਤੂੰ ਇਹਦੀ ਇੱਕ ਮਾਂ ਵੀ ਬਣ ਕੇ ਨਾਲ ਖੜ੍ਹੀ ਹੈ, ਠੀਕ ਹੈ। ਸਾਨੂੰ ਸਭ ਤੋਂ ਵਧੀਆ ਗੱਲ ਤੇਰੀ ਇਹੀ ਲੱਗੀ ਕਿ ਤੂੰ ਆਪਣੀ ਪੜ੍ਹਾਈ ਵੀ ਛੱਡੀ ਹੈ, ਪਰ ਪੁੱਤ ਤੂੰ ਪੜ੍ਹਨਾ ਵੀ ਹੈਗਾ, ਠੀਕ ਹੈ। ਪੁੱਤ ਤੂੰ ਪੜ੍ਹਨਾ ਵਾ, ਜੇ ਤੂੰ ਨਹੀਂ ਪੜ੍ਹੇਗੀ ਤੇਰੀ ਜਿਹੜੀ ਜ਼ਿੰਦਗੀ ਖਰਾਬ ਹੋ ਜਾਣੀ ਆ। ਨਾਲ ਆਪਣੇ ਭੈਣ ਭਰਾਵਾਂ ਨੂੰ ਵੀ ਦੇਖ, ਜੇ ਤੇਰੇ ਸਿਰ 'ਚ ਪੈ ਗਈ ਹੈ ਨਾ, ਤੂੰ ਬੜੀ ਸਮਝਦਾਰ ਧੀ ਹੈ ਮੇਰੀ, ਠੀਕ ਹੈ। ਤੇ ਤੈਨੂੰ ਇਹਨਾਂ ਨੂੰ ਵੀ ਦੇਖ ਤੇ ਨਾਲ ਆਪਣੀ ਸਟੱਡੀ ਜ਼ਰੂਰ ਕੰਪਲੀਟ ਕਰ, ਠੀਕ ਹੈ ਪੁੱਤ। ਬਾਕੀ ਬਾਪੂ ਜੀ, ਮੇਰੀ ਤੁਹਾਡੇ ਅੱਗੇ ਵੀ ਬੇਨਤੀ ਆ ਕਿ ਇਸ ਧੀ ਨੂੰ, ਜਿਹੜੀ ਧੀ ਇੱਕ ਮਾਂ ਬਣ ਕੇ ਇਹਨਾਂ ਦੇ ਨਾਲ ਖੜ੍ਹੀ ਹੈ, 12 ਸਾਲ ਦੀ ਹੈ, ਇਹਨੂੰ ਤੁਸੀਂ ਪੜ੍ਹਾਓ ਜ਼ਰੂਰ।
ਹਾਂਜੀ। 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 ਹਾਂਜੀ।
ਇਹਨੂੰ ਤੁਸੀਂ ਪੜ੍ਹਾਓ ਜ਼ਰੂਰ, ਮੇਰੀ ਬੇਨਤੀ ਆ, ਠੀਕ ਹੈ।
ਮੈਂ ਤੇ ਪਰਵਾਹ ਵੀ ਨਹੀਂ ਕਰਦਾ ਵੀ ਆਹਨਾ ਮੈਂ, ਚਲੋ ਕੋਈ ਨਹੀਂ, ਜੋ ਵੀ ਹੋਊਗਾ ਮੈਂ ਤੁਹਾਨੂੰ ਲਗਾ ਲਈ ਰੱਖੂੰ।
ਨਹੀਂ, ਤੁਹਾਨੂੰ ਹੁਣ ਰੇਹੜੀ ਮਿਲ ਗਈ ਹੈ, ਸਬਜ਼ੀ ਦਾ ਕੰਮ ਆਪਣੇ ਉੱਥੇ ਬਾਹਰ ਕਰਨਾ, ਪਿੰਡ ਦੇ ਬਾਹਰ।
ਹਾਂਜੀ।
ਤੇ ਸ਼ਾਮ ਨੂੰ ਤੁਸੀਂ ਜਲਦੀ ਆਪਣੇ ਟਾਈਮ ਨਾਲ ਆਪਣੇ ਘਰ ਆ ਜਿਓ।
ਹਾਂਜੀ।
ਤੁਹਾਡੀ ਧੀ ਜਵਾਨ ਆ, ਠੀਕ ਹੈ ਪੁੱਤ, ਤੈਨੂੰ ਕਿਤੇ ਲੋੜ ਪੈਂਦੀ ਹੈ ਸਟੱਡੀ ਦੇ ਵਿੱਚ ਤੇ ਪੁੱਤ ਤੂੰ ਮੈਨੂੰ ਤੇ ਨਾਲ ਕਹਿਣਾ, ਠੀਕ ਹੈ, ਪਰ ਤੂੰ ਸਟੱਡੀ ਬੰਦ ਨਹੀਂ ਕਰਨੀ ਆਪਣੀ, ਪੜ੍ਹਨਾ ਵਾ ਅੱਗੇ ਪੁੱਤ। ਇਹਨਾਂ ਗੁਰਸਿੱਖ ਬਣੋ, ਅੰਮ੍ਰਿਤਧਾਰੀ ਹੋਵੋ। ਹੁਣ ਕਿਹੜੀ ਉਮਰ ਪਿੱਛੇ ਰਹਿ ਗਈ, ਕੀ ਪਤਾ ਕਦੋਂ ਮਹਾਰਾਜ ਨੇ ਪ੍ਰਾਣ ਖਿੱਚ ਲੈਣੇ।
ਵਾਹਿਗੁਰੂ।
ਠੀਕ ਹੈ, ਗੁਰੂ ਵਾਲੇ ਬਣੋ, ਗੁਰਸਿੱਖ ਬਣੋ, ਆਪਾਂ ਮਹਾਰਾਜ ਨੂੰ ਜਾ ਕੇ ਮੂੰਹ ਵੀ ਦਿਖਾਣਾ ਵਾ, ਠੀਕ ਹੈ। ਆਹ ਥੋੜ੍ਹੇ ਸਮਾਨ ਆ ਵੀ ਫੜਾ ਦਿਓ ਭਾਈ। ਆਹ ਨਾ ਪੁੱਤ ਸਮਾਨ ਆ, ਆਹ ਕੱਪੜੇ ਆ।
ਹਾਂਜੀ।
ਪੁੱਤ ਇਹ ਨਾ ਕੱਪੜੇ ਆ ਸਾਰੇ, ਠੀਕ ਆ। ਤੇ ਆਹ ਭਾਈ ਦਿਓ ਆ ਵੀ, ਇਹ ਤੇਰੇ ਨਾ ਸੂਟ ਆ ਪੁੱਤ, ਆਹ ਤੇਰੇ ਸੂਟ ਆ, ਠੀਕ ਆ, ਆਹ ਤੇਰੇ ਸੂਟ ਆ, ਇਹ ਤੂੰ ਸੂਟ ਆਪਣੇ ਪਾਣੇ ਆ, ਠੀਕ ਆ। ਤੇ ਇਹ ਤੇਰੇ ਭੈਣ ਭਰਾਵਾਂ ਦੇ ਕੱਪੜੇ ਆ ਜਿਹੜੇ, ਠੀਕ ਹੈ। ਅੱਗੇ ਸਰਦੀਆਂ ਆ ਰਹੀਆਂ ਤੇ ਗਰਮ ਹੈਗੇ ਆ, ਠੀਕ ਹੈ ਪੁੱਤ।
ਠੀਕ।
ਆਪਣਾ ਕੰਮ ਕਰਨਾ, ਆਪਣੀਆਂ ਧੀਆਂ ਦੇ ਕੋਲ ਸ਼ਾਮ ਨੂੰ ਛੇਤੀ ਘਰੇ ਜਾਣਾ ਵਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਜਿਹੜੀ ਤੁਹਾਡੇ ਨਾਲ ਕੱਲ੍ਹ ਬਚਨ ਕੀਤੇ ਸੀ ਕਿ ਇੱਕ ਫਿਰ ਮੈਂ ਬਾਰ-ਬਾਰ ਕਿਉਂ ਕਹਿ ਰਿਹਾ ਕਿ ਤੁਹਾਡੇ ਮਨ ਦੇ ਉੱਤੇ ਬੋਝ ਪਾਵਾਂ ਕਿ ਇਸ ਧੀ ਨੂੰ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਇਹਨੂੰ ਅਸੀਂ ਹਾਂ, ਇਹ ਗਾਂਹ ਵਧੇ, ਕਿਤੇ ਇਹ ਨਾ ਹੋਵੇ ਇਹਨਾਂ ਬੱਚਿਆਂ ਦੇ ਵਿੱਚ ਆਪਣਾ ਜੀਵਨ ਜਿਹੜਾ ਇੰਜ ਹੀ ਛੱਡ ਦੇਵੇ, ਹਨਾ?
ਹਾਂਜੀ। ਹਾਂਜੀ। ਇਹ ਗਾਂਹ ਵਧੇ। ਹਾਂਜੀ।
ਆਪਣਾ ਜਿਹੜੀ ਪੜ੍ਹਾਈ ਛੱਡ ਦੇਵੇ। ਅਸੀਂ ਚਾਹੁੰਦੇ ਕਿ ਇਹ ਜਿਹੜੀ ਕੁੜੀ ਆ ਪੜ੍ਹੇ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਪੁੱਤ ਮੈਂ ਥੋੜ੍ਹੀ ਮਾਇਆ ਦੇਣਾ ਤੇਰੇ ਦਾਦੂ ਨੂੰ, ਇਹ ਆਪਣਾ ਉਹ ਲਿਆਣ ਕੇ ਆਣਗੇ ਸਬਜ਼ੀ ਵਗੈਰਾ, ਠੀਕ ਹੈ, ਤੇ ਤਾਂ ਤੁਹਾਡੀ ਜਿਹੜੀ ਰੋਟੀ ਸੋਹਣੀ ਚੱਲ ਪਏਗੀ। ਬਾਕੀ ਧੀਏ, ਮੈਨੂੰ ਬਹੁਤ ਮਾਣ ਆ ਤੇਰੇ ਤੇ ਕਿ ਜਿਹੜਾ ਤੂੰ ਇਹਨਾਂ ਨਿੱਕੇ ਨਿੱਕੇ ਬੱਚਿਆਂ ਨੂੰ ਤੂੰ ਜਿਹੜਾ ਸਾਂਭਦੀ ਪਈ ਹੈ। ਆਹ ਮਾਇਆ ਜੇ ਥੋੜ੍ਹੀ ਜਿਹੀ, ਠੀਕ ਹੈ, ਇਹ ਮਾਇਆ ਦੇ ਨਾਲ ਤੁਸੀਂ ਆਪਣਾ ਕੀ ਭਲਾ ਕਰਨਾ?
ਹਾਂਜੀ। ਜੁਗਾੜ ਕਰੋ।
ਰੁਜ਼ਗਾਰ ਸ਼ੁਰੂ ਕਰਨਾ, ਸਬਜ਼ੀ ਪਾ ਲਿਓ, ਸਬਜ਼ੀ ਪਾਣੀ ਆ, ਜੇ ਤੁਸੀਂ ਫਰੂਟ ਪਾਣਾ ਤੇ ਫਰੂਟ ਵਗੈਰਾ ਪਾ ਲਿਓ।
ਹਾਂਜੀ।
ਫਰੂਟ ਪਾ ਕੇ ਆਪਣੇ ਘਰ ਦੇ ਲਾਗੇ ਹੀ ਕੰਮ ਸ਼ੁਰੂ ਕਰਨਾ ਵਾ, ਤਾਂ ਕਿ ਇਹਨਾਂ ਧੀਆਂ ਦੇ ਲਈ ਤੁਸੀਂ
ਇੱਕ 10ਵੀਂ ਤੱਕ ਆ।
ਅੱਛਾ।
ਛੇਵੀਂ ਤੱਕ।
ਹਾਂਜੀ। ਸਕੂਲ ਵੀ, ਇਹਨਾਂ ਨੂੰ ਸਕੂਲ ਵੀ ਪਾਉਣਾ ਵਾ। ਹਾਂਜੀ। ਤੇ ਦੂਜਾ ਤੁਸੀਂ ਇਹਨਾਂ ਧੀਆਂ ਦੇ ਲਈ ਰੋਟੀ ਦਾ ਹੁਣ ਇੰਤਜ਼ਾਮ ਕਰ ਲਿਓ ਪੁੱਤ। ਖੁਸ਼ ਹੈ? ਚਲੋ ਸ਼ੁਕਰ ਆ, ਧਿਆਨ ਰੱਖਿਓ ਪੁੱਤ, ਠੀਕ ਹੈ? ਤੇ ਦਾਦੂ ਨਾਲ ਆਪਣਾ ਨਾਲ ਥੋੜੀ ਹੈਲਪ ਵੀ ਕਰਾ ਦਿਓ, ਠੀਕ ਹੈ? ਚਲੋ ਧਿਆਨ ਨਾਲ ਜਾਇਓ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਿਓ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ, ਠੀਕ ਹੈ? ਧੰਨ ਗੁਰੂ ਰਾਮਦਾਸ। ਠੀਕ ਹੈ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਧਿਆਨ ਨਾਲ ਹੌਲੀ ਹੌਲੀ ਜਾਇਓ, ਠੀਕ ਹੈ ਜੀ? ਚਲੋ ਬਾਏ ਬਾਏ ਬਾਏ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਅੱਜ ਬਾਬਾ ਜੀ ਨੂੰ ਰੇਹੜੀ ਦੇ ਦਿੱਤੀ ਹੈ, ਨਾਲ ਸਰਦੀਆਂ ਆ ਰਹੀਆਂ ਤੇ ਬੱਚਿਆਂ ਦੇ ਕੱਪੜੇ ਦੇ ਦਿੱਤੇ ਗਰਮ ਤੇ ਨਾਲ ਮਾਇਆ ਦਿੱਤੀ ਹੈ ਤਾਂ ਕਿ ਸਤਿਗੁਰੂ ਦੀ ਕਿਰਪਾ ਨਾਲ ਬਾਬਾ ਜੀ ਆਪਣਾ ਜਿਹੜਾ ਕੰਮ ਚਲਾ ਸਕਣ। ਸੋ ਅਜਿਹੇ ਲੋਕਾਂ ਨੂੰ ਦਿਆ ਕਰੋ ਜਿਨ੍ਹਾਂ ਨੂੰ ਲੋੜ ਹੈ। ਇਹਨਾਂ ਬੱਚਿਆਂ ਦੀ ਮਾਂ ਨਹੀਂ ਹੈਗੀ, ਪਿਓ ਨਹੀਂ ਹੈਗਾ, ਇੱਕ ਦਾਤਾ ਪਾਲਦਾ। ਤੇ ਗੁਰੂ ਸਾਹਿਬ ਦੀ ਅੱਜ ਬੜੀ ਰਹਿਮਤ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।